ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 242 ਤੋਂ ਲੈ ਕੇ 243 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਰਾਗ ਗੌੜੀ ਪੂਰਬੀ ਵਿੱਚ ਚੱਲ ਰਹੀ ਹੈ ਜੀ। ਸ਼ਾਂਤ ਨੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਰਾਗ ਗੌੜੀ ਪੂਰਬੀ ਸ਼ੰਤ ਮਹੱਲਾ ਪਹਿਲਾ। ਮੁੰਦ ਰੈਣ ਦੁਹਿਲੜੀਆ ਜੀਉ ਨੀਂਦ ਨਾ ਆਵੈ। ਸਾ ਤਨ ਦੁਬਲੀਆ ਜੀਉ ਪਿਰ ਕੈ ਹਾਵੈ। ਤਨ ਥੀ ਦੁਬਲ ਕੰਤ ਹਾਵੈ, ਕੇਵ ਨੈਣੀ ਦੇਖੈ। ਸੀਗਾਰ ਮਿੱਠ ਰਸ ਭੋਗ ਭੋਜਨ, ਸਭ ਝੂਠ ਕਿਤੈ ਨਾ ਲੇਖੈ। ਹਾਂਜੀ ਸੰਗਤ ਜੀ, ਇੱਥੇ ਗੁਰੂ ਨਾਨਕ ਪਾਤਸ਼ਾਹ ਜਿਸ ਤਰ੍ਹਾਂ ਇੱਕ ਆਮ ਇਸਤਰੀ ਦੀ ਉਦਾਹਰਣ ਦੇ ਕੇ ਤੇ ਜੀਵ ਇਸਤਰੀ ਦੇ ਨਾਲ ਤੁਲਨਾ ਕਰਕੇ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਦੀ ਹਾਲਤ ਹੁੰਦੀ ਹੈ ਜਦੋਂ ਜੀਵ ਇਸਤਰੀ ਪਰਮਾਤਮਾ ਦਾ ਨਾਮ ਨਹੀਂ ਜਪਦੀ ਹੈਗੀ। ਕਹਿੰਦੇ ਜਿਸ ਤਰ੍ਹਾਂ ਆਮ ਜੀਵਨ ਦੇ ਵਿੱਚ ਇੱਕ ਇਸਤਰੀ ਹੈ ਤੇ ਉਹ ਮਤਲਬ ਆਪਣੇ ਹੰਕਾਰ ਦੇ ਕਾਰਨ ਕਹਿੰਦੇ ਵੀ ਉਹਦਾ ਆਪਣੇ ਪਤੀ ਦੇ ਨਾਲ ਮੇਲ ਨਹੀਂ ਹੁੰਦਾ ਹੈਗਾ, ਉਹ ਸੁਹਾਗ ਭਾਗ ਵਾਲੀ ਨਹੀਂ ਬਣਦੀ ਹੈਗੀ। ਤੇ ਫਿਰ ਕਹਿੰਦੇ ਵੀ ਪਤੀ ਦੇ ਵਿਛੋੜੇ ਦੇ ਵਿੱਚ ਜਿਸ ਤਰ੍ਹਾਂ ਕਹਿੰਦੇ ਉਹਨੂੰ ਨੀਂਦ ਨਹੀਂ ਆਉਂਦੀ, ਪਤੀ ਦੀ ਉਡੀਕ ਕਰਦੀ ਆ ਕਿ ਕਦੋਂ ਉਹ ਆਪਣੇ ਪਤੀ ਦਾ ਦੀਦਾਰ ਕਰੇ। ਤੇ ਪਤੀ ਦੇ ਵਿਛੋੜੇ ਦੇ ਵਿੱਚ ਕਹਿੰਦੇ ਵੀ ਬੜੀ ਕਮਜ਼ੋਰ ਹੁੰਦੀ ਆ, ਬੜੀ ਦੁੱਖ ਵਾਲੀ ਅਵਸਥਾ ਵਿੱਚ ਰਹਿੰਦੀ ਆ। ਤੇ ਫਿਰ ਉਹਨੂੰ ਸਾਰੇ ਸਿਗਾਰ, ਸਾਰੇ ਹੋਰ ਖਾਣ ਪੀਣ ਦੇ ਸਾਰੇ ਸਵਾਦਲੇ ਭੋਜਨ, ਹੋਰ ਸੰਸਾਰ ਦੇ ਕੋਈ ਵੀ ਪਦਾਰਥ ਉਹਨੂੰ ਚੰਗੇ ਨਹੀਂ ਲੱਗਦੇ, ਕਿਉਂਕਿ ਉਹਦਾ ਚਿੱਤ ਅੰਦਰੋਂ ਖੁਸ਼ ਨਹੀਂ ਹੈ, ਕਿਉਂਕਿ ਉਸ ਦਾ ਮਿਲਾਪ ਆਪਣੇ ਪਤੀ ਨਾਲ ਨਹੀਂ ਹੋਇਆ। ਮੈਂ ਮਤ ਜੋਬਨ ਗਰਭ ਗਾਲੀ, ਦੁੱਧਾਂ ਥਣੀ ਨਾ ਆਵੈ। ਨਾਨਕ ਸਾ ਤਨ ਮਿਲੈ ਮਿਲਾਈ, ਬਿਨ ਪਿਰ ਨੀਂਦ ਨਾ ਆਵੈ।
ਫਿਰ ਗੁਰੂ ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਹੀ ਕਹਿੰਦੇ ਵੀ ਜਿਹੜੀ ਜੀਵ ਇਸਤਰੀ ਹੰਕਾਰ ਵਿੱਚ ਰਹਿੰਦੀ ਆ ਆਪਣੀ ਜਵਾਨੀ ਦੀ ਅਵਸਥਾ ਦੇ ਵਿੱਚ, ਤੇ ਆਪਣੀ ਜਵਾਨੀ ਪਰਮਾਤਮਾ ਦਾ ਨਾਮ ਲੈਣ ਤੋਂ ਬਿਨਾਂ ਹੀ ਕਹਿੰਦੇ ਗੁਆ ਦਿੰਦੀ ਆ, ਕਹਿੰਦੇ ਫੇਰ ਉਹ ਵੇਲਾ ਹੱਥ ਨਹੀਂ ਆਉਂਦਾ। ਬਿਲਕੁਲ ਇਸ ਤਰ੍ਹਾਂ ਜਿਵੇਂ ਕਹਿੰਦੇ ਜੇ ਗਾਂ ਜਾਂ ਮੱਝ ਦਾ ਜਦੋਂ ਆਪਾਂ ਦੁੱਧ ਚੋ ਲੈਂਦੇ ਹਾਂ ਇੱਕ ਵਾਰ, ਉਹ ਚੋਇਆ ਹੋਇਆ ਦੁੱਧ ਮੁੜ ਕੇ ਉਹਨਾਂ ਦੇ ਥਣ ਵਿੱਚ ਨਹੀਂ ਪਾਇਆ ਜਾ ਸਕਦਾ। ਬਿਲਕੁਲ ਇਸ ਤਰ੍ਹਾਂ ਹੀ ਕਹਿੰਦੇ ਫਿਰ ਜੀਵ ਇਸਤਰੀ ਦਾ ਜਿਹੜਾ ਟਾਈਮ, ਵਕਤ, ਮਤਲਬ ਜਿਹਦੇ ਤੋਂ ਖੁੰਝ ਗਈ ਆ ਜਵਾਨੀ ਦੇ ਵੇਲੇ ਤੋਂ, ਮਤਲਬ ਖੁੰਝੀ ਹੋਈ ਆ, ਪਰਮਾਤਮਾ ਦਾ ਨਾਮ ਨਹੀਂ ਲੈਂਦੀ, ਹੁਣ ਉਹ ਵੇਲਾ ਹੱਥ ਨਹੀਂ ਆਉਣਾ, ਵਾਪਸ ਨਹੀਂ ਆਉਣਾ ਜਿਸ ਵਿੱਚ ਉਹਨੇ ਨਾਮ ਜਪਣਾ ਸੀ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜੀਵ ਨੂੰ ਉਦਾਸ ਨਹੀਂ ਹੋਣਾ ਚਾਹੀਦਾ, ਉਹਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ, ਮਿਲ ਸਕਦੀ ਆ। ਕਿਹਦੇ ਮਿਲਾਇਆ? ਗੁਰੂ ਦੇ ਮਿਲਾਇਆ, ਗੁਰੂ ਦੇ ਮਿਲਾਇਆ ਮਿਲ ਸਕਦੀ ਆ। ਤੇ ਕਹਿੰਦੇ ਵੀ ਕਿਉਂਕਿ ਇਸ ਜੀਵ ਇਸਤਰੀ ਨੂੰ ਪਰਮਾਤਮਾ ਪਤੀ ਤੋਂ ਬਿਨਾਂ ਜਿਹੜਾ ਇਹ ਜੀਵਨ ਰੂਪੀ ਰਾਤ ਹੈਗੀ ਆ ਜ਼ਿੰਦਗੀ ਦੀ, ਉਹ ਸੁੱਖਾਂ ਵਿੱਚ ਨਹੀਂ ਬਤੀਤ ਹੁੰਦੀ। ਫਿਰ ਕਹਿੰਦੇ ਵੀ ਗੁਰੂ ਦੇ ਲੜ ਲੱਗੇ, ਗੁਰੂ ਦੇ ਰਾਹੀਂ ਮਿਲ ਸਕਦੀ ਆ। ਵਾਹਿਗੁਰੂ ਵਾਹਿਗੁਰੂ। ਮੁੰਦ ਨਿਮਾਨੜੀਆ ਜੀਉ ਬਿਨ ਧਨੀ ਪਿਆਰੇ, ਕਿਉ ਸੁਖ ਪਾਵੈਗੀ ਬਿਨ ਉਰ ਧਾਰੇ। ਕਹਿੰਦੇ ਪਰਮਾਤਮਾ ਪਤੀ ਨੂੰ ਮਿਲਣ ਤੋਂ ਬਿਨਾਂ ਜੀਵ ਇਸਤਰੀ ਕਹਿੰਦੇ ਬੜੀ ਨਿਮਾਣੀ ਆ, ਬੜੀ ਕਹਿੰਦੇ ਉਹਦੀ ਤਰਸਯੋਗ ਹਾਲਤ ਹੈਗੀ ਆ। ਕਹਿੰਦੇ ਕਿਉਂ ਸੁੱਖ ਪਾਵੇਗੀ ਬਿਨ ਉਰ ਧਾਰੇ, ਜਦੋਂ ਤੱਕ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਨਹੀਂ ਵਸਾਉਂਦੀ, ਉਦੋਂ ਤੱਕ ਕਹਿੰਦੇ ਕਿਵੇਂ ਸੁਖੀ ਹੋ ਸਕਦੀ ਹੈ ਜੀਵ ਇਸਤਰੀ। ਨਾਹਾ ਬਿਨ ਘਰ ਵਾਸ ਨਾਹੀ, ਪੁੱਛੋ ਸਖੀ ਸਹੇਲੀਆ। ਬਿਨ ਨਾਮ ਪ੍ਰੀਤ ਪਿਆਰ ਨਾਹੀ, ਵਸੈ ਸਾਚ ਸੁਹੇਲੀਆ। ਕਹਿੰਦੇ ਜਿਸ ਤਰ੍ਹਾਂ ਕਹਿੰਦੇ ਪਤੀ ਤੋਂ ਬਿਨਾਂ ਇਸਤਰੀ ਦੀ ਘਰ ਦੇ ਵਿੱਚ ਪੁੱਛ-ਗਿੱਛ ਨਹੀਂ ਹੋ ਸਕਦੀ, ਇਸ ਤਰ੍ਹਾਂ ਹੀ ਕਹਿੰਦੇ ਨਾਮ ਦੀ ਪ੍ਰੀਤ ਤੋਂ ਬਿਨਾਂ ਕਹਿੰਦੇ ਪਰਮਾਤਮਾ ਦੇ ਨਾਲ ਪਿਆਰ ਨਹੀਂ ਪੈਂਦਾ ਹੈਗਾ, ਤੇ ਫਿਰ ਕਿਸ ਤਰ੍ਹਾਂ ਕਹਿੰਦੇ ਜੀਵ ਇਸਤਰੀ ਆਪਣੇ ਹਿਰਦੇ ਘਰ ਵਿੱਚ ਸੁਖੀ ਵਸ ਸਕਦੀ ਆ? ਕਹਿੰਦੇ ਨਹੀਂ ਵਸ ਸਕਦੀ ਨਾ, ਜਦੋਂ ਤੱਕ ਪਰਮਾਤਮਾ ਦਾ ਨਾਮ ਨਹੀਂ ਲੈਂਦੀ, ਪਰਮਾਤਮਾ ਨਾਲ ਪ੍ਰੀਤ ਨਹੀਂ ਪਾਉਂਦੀ, ਤੇ ਕਹਿੰਦੇ ਕਿਸ ਤਰ੍ਹਾਂ ਫਿਰ ਸੁਖੀ ਵਸ ਸਕਦੀ ਆ?
ਵਾਹਿਗੁਰੂ। ਸੱਚ ਮਨ ਸਜਣ ਸੰਤੋਖ ਮੇਲਾ, ਗੁਰਮਤਿ ਸਹੁ ਜਾਣਿਆ। ਨਾਨਕ ਨਾਮ ਨਾ ਛੋਡੇ ਸਾ ਧਨ, ਨਾਮ ਸਹਿਜ ਸਮਾਣੀਆਂ। ਕਹਿੰਦੇ ਜੋ ਜੀਵ ਇਸਤਰੀ ਪਰਮਾਤਮਾ ਦਾ ਨਾਮ ਜਪਦੀ ਆ, ਉਹਦੇ ਮਨ ਦੇ ਵਿੱਚ ਸੱਚੇ ਦਾ ਨਾਮ ਹੈਗਾ, ਉਹਦੇ ਫਿਰ ਮਨ ਦੇ ਵਿੱਚ ਕਹਿੰਦੇ ਸੰਤੋਖ ਆ ਜਾਂਦਾ। ਗੁਰੂ ਦੀ ਮੱਤ ਤੇ ਚੱਲ ਕੇ ਉਹ ਪਰਮਾਤਮਾ ਨਾਲ ਜਾਣ ਪਹਿਚਾਣ ਪਾ ਲੈਂਦੀ ਆ, ਉਹਦਾ ਮਿਲਾਪ ਪਰਮਾਤਮਾ ਨਾਲ ਹੋ ਜਾਂਦਾ ਨਾਮ ਜਪਿਆਂ। ਫਿਰ ਨਾਨਕ ਜੀ ਕਹਿੰਦੇ ਨੇ ਉਹ ਜੀਵ ਇਸਤਰੀ ਫਿਰ ਨਾਮ ਜਪਣਾ ਨਹੀਂ ਛੱਡਦੀ, ਕਿਉਂਕਿ ਨਾਮ ਦੇ ਰਾਹੀਂ ਹੀ ਉਹ ਆਤਮਿਕ ਅਡੋਲਤਾ ਵਿੱਚ ਸਮਾਉਂਦੀ ਆ, ਫਿਰ ਉਹ ਨਾਮ ਕਦੇ ਵੀ ਨਹੀਂ ਛੱਡਦੀ ਜਪਣਾ। ਮਿਲ ਸਖੀ ਸਹੇਲੜੀਓ ਹਮ ਪਿਰ ਰਾਵੇਹਾ, ਗੁਰ ਪੁੱਛ ਲਿਖੋਂਗੀ ਜੀਓ ਸ਼ਬਦ ਸਨੇਹਾ। ਕਹਿੰਦੇ ਆਓ ਸਤਸੰਗੀ ਸਖੀਓ, ਆਪਾਂ ਮਿਲ ਕੇ ਉਸ ਪਰਮਾਤਮਾ ਦਾ ਨਾਮ ਸਿਮਰੀਏ, ਕਹਿੰਦੇ ਉਸ ਪਤੀ ਪਰਮੇਸ਼ਰ ਦਾ ਨਾਮ ਸਿਮਰੀਏ। ਕਹਿੰਦੇ ਗੁਰੂ ਨੂੰ ਪੁੱਛ ਕੇ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦੇ ਸ਼ਬਦ ਦੇ ਰਾਹੀਂ ਮੈਂ ਪਰਮਾਤਮਾ ਨੂੰ ਸੁਨੇਹਾ ਦਿਆਂਗੀ ਕਿ ਮੈਨੂੰ ਦਰਸ਼ਨ ਦਿਓ। ਸ਼ਬਦ ਸਾਚਾ ਗੁਰ ਦਿਖਾਇਆ, ਮਨਮੁਖੀ ਪਛੋਤਾਣੀਆਂ। ਨਿਕਸ ਜਾਤੋ ਰਹੇ ਅਸਥਿਰ, ਜਾਮ ਸੱਚ ਪਛਾਣਿਆ। ਕਹਿੰਦੇ ਜਦੋਂ ਗੁਰੂ ਨੇ ਸੱਚੇ ਦੇ ਸ਼ਬਦ ਦੇ ਰਾਹੀਂ ਪਰਮਾਤਮਾ ਦਾ ਦੀਦਾਰ ਕਰਾ ਦਿੱਤਾ, ਕਹਿੰਦੇ ਫਿਰ ਉਸ ਜੀਵ ਇਸਤਰੀ ਦਾ ਜਿਹੜਾ ਮਨ ਚੰਚਲ ਸੀ, ਕਹਿੰਦੇ ਉਹ ਸਥਿਰ ਹੋ ਗਿਆ। ਹੁਣ ਕਹਿੰਦੇ ਜਦੋਂ ਦੀ ਜੀਵ ਦੀ ਸਾਂਝ ਪੈ ਗਈ ਪਰਮਾਤਮਾ ਦੇ ਨਾਲ, ਉਹਦਾ ਚੰਚਲ ਮਨ ਸਥਿਰ ਹੋ ਗਿਆ, ਹੁਣ ਬਾਹਰ ਭੱਜਦਾ ਨਹੀਂ। ਪਰ ਜੋ ਮਨਮੁਖੀ ਜੀਵ ਇਸਤਰੀਆਂ ਨੂੰ ਅਜੇ ਵੀ ਪਛਤਾ ਰਹੀਆਂ ਨੇ, ਕਿਉਂਕਿ ਪਿਆਰੇ ਪਤੀ ਦਾ, ਪਰਮੇਸ਼ਰ ਪਤੀ ਦਾ ਮੇਲ ਨਹੀਂ ਹੋਇਆ। ਵਾਹਿਗੁਰੂ ਜੀ। ਸਾਚ ਕੀ ਮਤ ਸਦਾ ਨੌਤਨ, ਸ਼ਬਦ ਨੇਹੋ ਨਵੇਲੋ। ਨਾਨਕ ਨਦਰੀ ਸਹਿਜ ਸਾਚਾ, ਮਿਲੋ ਸਖੀ ਸਹੇਲਿਓ। ਕਹਿੰਦੇ ਉਸ ਪਰਮਾਤਮਾ ਦੀ ਸਾਚ ਕੀ ਮਤ ਸਦਾ ਨੌਤਨ, ਕਹਿੰਦੇ ਜਿਸ ਦੀ ਪਰਮਾਤਮਾ ਦੇ ਨਾਲ ਜਾਣ ਪਹਿਚਾਣ ਹੋ ਗਈ, ਉਸ ਜੀਵ ਦੀ ਮੱਤ ਹਮੇਸ਼ਾ ਨਵੀਂ ਰਹਿੰਦੀ ਆ, ਉਹਨੂੰ ਵਿਕਾਰਾਂ ਦੀ ਕਹਿੰਦੇ ਮੈਲ ਨਹੀਂ ਲੱਗਦੀ, ਕਿਉਂਕਿ ਗੁਰੂ ਦਾ ਸ਼ਬਦ ਉਹਨੂੰ ਪਿਆਰਾ ਲੱਗਦਾ ਔਰ ਗੁਰੂ ਦਾ ਸ਼ਬਦ ਸਦਾ ਨਵਾਂ, ਤੇ ਇਸ ਕਰਕੇ ਉਹ ਜੀਵ ਨੂੰ ਵੀ ਵਿਕਾਰਾਂ ਦੀ ਮੈਲ ਨਹੀਂ ਲੱਗਦੀ।
ਫਿਰ ਨਾਨਕ ਜੀ ਕਹਿੰਦੇ ਨੇ, ਨਾਨਕ ਨਦਰੀ ਸਹਿਜ ਸਾਚਾ ਮਿਲੋ ਸਖੀ ਸਹੇਲਿਓ। ਨਾਨਕ ਜੀ ਕਹਿੰਦੇ ਨੇ, ਆਤਮਿਕ ਅਡੋਲਤਾ ਵਿੱਚ ਟਿਕ ਕੇ ਹੇ ਸਖੀ ਸਹੇਲਿਓ, ਹੇ ਸਤਸੰਗੀ ਸਹੇਲਿਓ, ਉਸ ਸੱਚੇ ਪਰਮਾਤਮਾ ਨੂੰ ਮਿਲਿਆ ਜਾ ਸਕਦਾ। ਮੇਰੀ ਇੱਛ ਪੁੰਨੀ ਜੀਓ ਹਮ ਘਰ ਸਾਜਨ ਆਇਆ, ਮਿਲ ਵਰ ਨਾਰੀ ਮੰਗਲ ਗਾਇਆ। ਕਹਿੰਦੇ ਹੁਣ ਉਹ ਜੀਵ ਇਸਤਰੀ ਜਿਹਦਾ ਪਰਮਾਤਮਾ ਨਾਲ ਮਿਲਾਪ ਹੋ ਗਿਆ, ਕਹਿੰਦੇ ਉਹਦੀਆਂ ਸਾਰੀਆਂ ਗਿਆਨ ਇੰਦਰੀਆਂ ਨੇ ਇਸ ਖੁਸ਼ੀ ਦੇ ਵਿੱਚ ਕਿ ਪਰਮਾਤਮਾ ਨਾਲ ਮਿਲਾਪ ਹੋਇਆ, ਖੁਸ਼ੀ ਦੇ ਗੀਤ ਗਾਏ, ਉਹਦੀ ਇੱਛਾ ਪੂਰੀ ਹੋ ਗਈ। ਇੱਛਾ ਕਿਸ ਚੀਜ਼ ਦੀ? ਪਰਮਾਤਮਾ ਨੂੰ ਮਿਲਣ ਦੀ। ਹੁਣ ਪਰਮਾਤਮਾ ਉਹਦੇ ਹਿਰਦੇ ਘਰ ਵਿੱਚ ਵਸ ਗਿਆ। ਗੁਣ ਗਾਏ ਮੰਗਲ ਪ੍ਰੇਮ ਰਹਿਸੀ ਮੁੰਦ ਮਨ ਉਮਾਹੋ, ਸਾਜਨ ਰਹੰਸੇ ਦੁਸ਼ਟ ਵਿਆਪੇ ਸਾਚ ਜਪ ਸਚ ਲਾਹੋ। ਕਹਿੰਦੇ ਹੁਣ ਜਿਹੜੀ ਉਹ ਜੀਵ ਇਸਤਰੀ ਆ ਜਿਹਦੇ ਅੰਦਰ ਪਰਮਾਤਮਾ ਦਾ ਨਿਵਾਸ ਹੋ ਗਿਆ, ਕਹਿੰਦੇ ਉਹ ਹੁਣ ਖੁਸ਼ੀ ਵਿੱਚ ਪਰਮਾਤਮਾ ਦੇ ਸਿਫਤ ਸਲਾਹ ਦੇ ਗੀਤ ਗਾਉਂਦੀ ਆ। ਉਹਦਾ ਮਨ ਹੁਣ ਖੇੜੇ ਵਿੱਚ ਰਹਿੰਦਾ। ਉਹਦੇ ਜਿਹੜੇ ਕਹਿੰਦੇ ਔਗਣ ਸੀਗੇ ਉਹ ਸਾਰੇ ਚੰਗੇ ਗੁਣਾਂ ਦੇ ਨਾਲ ਦਬੇ ਗਏ, ਚੰਗੇ ਗੁਣ ਪ੍ਰਫੁੱਲਤ ਹੋ ਗਏ। ਕਹਿੰਦੇ ਹੁਣ ਉਹਨੂੰ ਕੋਈ ਵਿਕਾਰ ਨਹੀਂ ਕਹਿੰਦੇ ਤੰਗ ਕਰਦੇ। ਇਹ ਸਭ ਕੁਛ ਕਹਿੰਦੇ ਸੱਚੇ ਦਾ ਨਾਮ ਜਪਣ ਦਾ ਲਾਹਾ ਮਿਲਿਆ। ਸੱਚੇ ਦਾ ਨਾਮ ਜਪਣ ਦਾ ਕਹਿੰਦੇ ਲਾਭ ਹੀ ਲਾਭ ਆ, ਜਪਦੇ ਰਹੋ। ਕਰ ਜੋੜ ਸਾ ਧਨ ਕਰੈ ਬਿਨਤੀ, ਰੈਣ ਦਿਨ ਰਸ ਭਿੰਨੀਆਂ। ਨਾਨਕ ਪਿਰ ਧਨ ਕਰੈ ਰਲੀਆਂ, ਇੱਛ ਮੇਰੀ ਪੁੰਨੀਆਂ। ਕਹਿੰਦੇ ਉਹ ਜੀਵ ਇਸਤਰੀ ਜੋ ਕਹਿੰਦੇ ਪਰਮਾਤਮਾ ਦੇ ਨਾਲ ਹੁਣ ਮਿਲ ਚੁੱਕੀ ਆ, ਉਹ ਦੋਵੇਂ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਹੇ ਪਰਮਾਤਮਾ ਜੀ, ਸਦਾ ਮੇਰੇ ਇਸ ਹਿਰਦੇ ਘਰ ਦੇ ਵਿੱਚ ਵਸਦੇ ਰਹੋ ਤੇ ਮੈਂ ਇਸ ਪ੍ਰੇਮ ਰਸ ਵਿੱਚ ਭਿੰਨੀ ਰਹਾਂ। ਫਿਰ ਨਾਨਕ ਜੀ ਕਹਿੰਦੇ ਨੇ ਉਸ ਜੀਵ ਇਸਤਰੀ ਦੇ ਹਿਰਦੇ ਘਰ ਵਿੱਚ ਉਹਦਾ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ ਤੇ ਉਹਦੀ ਇਹ ਦੀਦਾਰ ਦੀ ਇੱਛਾ, ਪਰਮਾਤਮਾ ਨੂੰ ਮਿਲਣ ਦੀ, ਦੇਖਣ ਦੀ ਪੂਰੀ ਹੋ ਗਈ ਆ। ਵਾਹਿਗੁਰੂ ਜੀ, ਵਾਹਿਗੁਰੂ। ਗੌੜੀ ਸ਼ੰਤ ਮਹੱਲਾ ਪਹਿਲਾ। ਸੁਣ ਨਾਹਾ ਪ੍ਰਭੂ ਜੀਓ, ਏਕਲੜੀ ਬਨ ਮਾਹੇ। ਕਿਉ ਤੀਰੈਗੀ ਨਾਹਾ ਬਿਨਾ ਪ੍ਰਭ ਵੇ ਪਰਵਾਹੇ।
ਕਹਿੰਦੇ ਹੇ ਬੇਪਰਵਾਹ ਪਰਮਾਤਮਾ ਪ੍ਰਭੂ ਪਤੀ ਜੀ, ਕਹਿੰਦੇ ਕਿਸ ਤਰ੍ਹਾਂ ਤੈਨੂੰ ਮਿਲਣ ਤੋਂ ਬਿਨਾਂ ਜੀਵ ਇਸਤਰੀ ਨੂੰ ਧੀਰਜ ਆ ਸਕਦਾ ਹੈ? ਕਹਿੰਦੇ ਇੱਕ ਬੇਨਤੀ ਸੁਣੋ, ਕਹਿੰਦੇ ਇਸ ਸੰਸਾਰ ਜਗਤ ਦੇ ਵਿੱਚ ਜੀਵ ਇਸਤਰੀ ਆਪ ਤੋਂ ਬਿਨਾਂ ਇਕੱਲੀ ਹੈ। ਇਸ ਸੰਸਾਰ ਰੂਪੀ ਜੰਗਲ ਵਿੱਚ ਇਕੱਲੀ ਹੈ, ਆਪ ਤੋਂ ਬਿਨਾਂ, ਤੁਹਾਡੇ ਤੋਂ ਬਿਨਾਂ ਕੋਈ ਆਸਰਾ ਨਹੀਂ ਉਹਦਾ। ਧਨ ਨਾਹਾ ਬਾਝੋਂ ਰਹਿ ਨਾ ਸਾਕੈ, ਬਿਖਮ ਰੈਣ ਘਨੇਰੀਆ। ਨਹਿ ਨੀਂਦ ਆਵੈ ਪ੍ਰੇਮ ਪਾਵੈ, ਸੁਣ ਬੇਨੰਤੀ ਮੇਰੀਆ। ਕਹਿੰਦੇ ਇਸ ਸੰਸਾਰ ਸਾਗਰ ਦੀ, ਕਹਿੰਦੇ ਜੋ ਮਤਲਬ ਸੰਸਾਰ ਸਾਗਰ ਦੀ ਕਹਿੰਦੇ ਜੀਵਨ ਰੂਪੀ ਰੈਣ ਆ, ਬੜੀ ਹਨੇਰੇ ਵਾਲੀ ਆ, ਬੜੀ ਭਿਆਨਕ ਆ। ਕਹਿੰਦੇ ਹੇ ਪਰਮਾਤਮਾ ਜੀ, ਤੁਹਾਡੇ ਤੋਂ ਬਿਨਾਂ ਇਹ ਜੀਵ ਇਸਤਰੀ ਰਹਿ ਨਹੀਂ ਸਕਦੀ। ਤੁਹਾਡੇ ਕਹਿੰਦੇ ਪ੍ਰੇਮ ਕਹਿੰਦੇ ਇਹਦੇ ਦਿਲ ਨੂੰ ਲੱਗਿਆ ਹੁਣ, ਕਹਿੰਦੇ ਤੁਹਾਨੂੰ ਮਿਲਣ ਤੋਂ ਬਿਨਾਂ ਇਹਦੀ ਜ਼ਿੰਦਗੀ ਰੂਪੀ ਨੀਂਦ ਨਹੀਂ, ਕਹਿੰਦੇ ਇਹਨੂੰ ਇਸ ਜੀਵਨ ਰੂਪੀ ਰੈਣ 'ਚ ਨੀਂਦ ਨਹੀਂ ਆਉਂਦੀ ਹੈ। ਕਹਿੰਦੇ ਮੇਰੀ ਇੱਕ ਬੇਨਤੀ ਸੁਣੋ। ਬਾਝੋਂ ਪਿਆਰੈ ਕੋਇ ਨ ਸਾਰੇ, ਏਕਲੜੀ ਕੁਰਲਾਏ। ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ। ਕਹਿੰਦੇ ਬਾਝੋਂ ਪਿਆਰੇ, ਕਹਿੰਦੇ ਹੇ ਪਰਮਾਤਮਾ ਜੀ, ਤੁਹਾਡੇ ਤੋਂ ਬਿਨਾਂ ਇਕੱਲੀ ਕਹਿੰਦੇ ਬਹੁਤ ਸੰਤਾਪ ਵਿੱਚ ਹੈ। ਤੁਹਾਡੇ ਦੀਦਾਰ ਤੋਂ ਬਿਨਾਂ ਇਹਨੂੰ ਨੀਂਦ ਨਹੀਂ ਆ ਰਹੀ ਹੈ ਜ਼ਿੰਦਗੀ ਰੂਪੀ ਰੈਣ ਦੇ ਵਿੱਚ। ਨਾਨਕ ਸਾ ਧਨ ਮਿਲੇ ਮਿਲਾਈ, ਬਿਨ ਪ੍ਰੀਤਮ ਦੁਖ ਪਾਏ। ਨਾਨਕ ਜੀ ਕਹਿੰਦੇ ਨੇ ਇਹ ਜੀਵ ਇਸਤਰੀ ਗੁਰੂ ਦੇ ਮਿਲਾਇਆਂ ਹੀ ਪਰਮਾਤਮਾ ਨੂੰ ਮਿਲ ਸਕਦੀ ਹੈ, ਪਰ ਪਰਮਾਤਮਾ ਨੂੰ ਮਿਲਣ ਤੋਂ ਬਿਨਾਂ ਬਹੁਤ ਦੁੱਖ ਵਿੱਚ ਰਹਿੰਦੀ ਹੈ। ਪਿਰ ਛੋਡਿਅੜੀ ਜੀਉ ਕਵਣ ਮਿਲਾਵੈ, ਰਸ ਪ੍ਰੇਮ ਮਿਲੀ ਜੀਉ ਸ਼ਬਦ ਸੁਹਾਵੈ। ਕਹਿੰਦੇ ਜਿਸ ਜੀਵ ਇਸਤਰੀ ਨੂੰ ਪਰਮਾਤਮਾ ਨੇ ਛੱਡਿਆ ਹੋਇਆ, ਉਹਨੂੰ ਕਹਿੰਦੇ ਹੁਣ ਕੌਣ ਮਿਲਾ ਸਕਦਾ? ਜਿਸ ਜੀਵ ਇਸਤਰੀ ਨੂੰ ਪਰਮਾਤਮਾ ਨੇ ਵਿਸਾਰ ਦਿੱਤਾ, ਉਹਨੂੰ ਹੁਣ ਕੌਣ ਮਿਲਾਵੇ? ਕਹਿੰਦੇ ਰਸ ਪ੍ਰੇਮ ਮਿਲੀ ਜੀਉ ਸ਼ਬਦ ਸੁਹਾਵੇ। ਕਹਿੰਦੇ ਜਿਸ ਜੀਵ ਇਸਤਰੀ ਦਾ ਹਿਰਦਾ ਸ਼ਬਦ ਦੇ ਨਾਲ ਸੋਹਣਾ ਬਣ ਜਾਂਦਾ, ਪਰਮਾਤਮਾ ਦੇ ਕਹਿੰਦੇ ਉਹ ਪ੍ਰੇਮ ਰਸ ਵਿੱਚ ਭਿੱਜ ਜਾਂਦੀ ਹੈ, ਫਿਰ ਕਹਿੰਦੇ ਉਹ ਪਰਮਾਤਮਾ ਨੂੰ ਮਿਲ ਸਕਦੀ ਆ।
ਸਬਦੇ ਸੁਹਾਵੈ ਤਾਂ ਪਤ ਪਾਵੈ, ਦੀਪਕ ਦੇਹ ਉਜਾਰੈ। ਸੁਣ ਸਖੀ ਸਹੇਲੀ ਸਾਚ ਸੁਹੇਲੀ, ਸਾਚੇ ਕੇ ਗੁਣ ਸਾਰੈ। ਕਹਿੰਦੇ ਜਦੋਂ ਜੀਵ ਇਸਤਰੀ ਦਾ ਹਿਰਦਾ ਸ਼ਬਦ ਦੇ ਨਾਲ ਸੋਹਣਾ ਬਣ ਜਾਂਦਾ, ਕਹਿੰਦੇ ਉਹ ਫਿਰ ਲੋਕ ਪਰਲੋਕ ਵਿੱਚ ਇੱਜ਼ਤ ਪਾਉਂਦੀ ਹੈ। ਉਹਦੇ ਅੰਦਰ ਕਹਿੰਦੇ ਆਤਮਿਕ ਚਾਨਣ ਦਾ ਦੀਪਕ ਵਲ ਪੈਂਦਾ ਹੈ। ਕਹਿੰਦੇ ਹੇ ਸਖੀ ਸਹੇਲਿਓ, ਉਸ ਸੱਚੇ ਪਰਮਾਤਮਾ ਦੇ ਗੁਣਾਂ ਨੂੰ ਇਕੱਠੇ ਕਰਕੇ, ਉਹਦੀ ਸਿਫਤ ਸਲਾਹ ਕਰਕੇ ਉਹਨੂੰ ਮਿਲਿਆ ਜਾ ਸਕਦਾ। ਸਤਿਗੁਰ ਮੇਲੀ ਤਾਂ ਪਿਰ ਰਾਵੀ, ਬਿਗਸੀ ਅੰਮ੍ਰਿਤ ਬਾਣੀ। ਨਾਨਕ ਸਾ ਧਨ ਤਾਂ ਪਿਰ ਰਾਵੈ, ਜਾ ਤਿਸ ਕੈ ਮਨ ਪਾਣੀ। ਕਹਿੰਦੇ ਜਦੋਂ ਨਾਨਕ ਜੀ ਕਹਿੰਦੇ ਨੇ, ਜਦੋਂ ਸਤਿਗੁਰ ਨੇ ਕਹਿੰਦੇ ਜੀਵ ਇਸਤਰੀ ਦਾ ਮਿਲਾਪ ਪਰਮਾਤਮਾ ਨਾਲ ਕਰਵਾ ਦਿੱਤਾ, ਫਿਰ ਕਹਿੰਦੇ ਉਹ ਪਰਮਾਤਮਾ ਦਾ ਨਾਮ ਸਿਮਰਦੀ ਆ। ਫਿਰ ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੇ ਨਾਲ ਉਹਦਾ ਹਿਰਦਾ ਰੂਪੀ ਕਹਿੰਦੇ ਕੌਲ ਫੁੱਲ ਖਿੜ ਜਾਂਦਾ ਹੈ। ਫਿਰ ਕਹਿੰਦੇ ਪਰਮਾਤਮਾ ਦਾ ਕਹਿੰਦੇ ਉਹੀ ਜੀਵ ਇਸਤਰੀ ਨਾਮ ਸਿਮਰਨ ਕਰਦੀ ਆ, ਨਾਮ ਜਪਦੀ ਆ, ਜੋ ਕਹਿੰਦੇ ਪਰਮਾਤਮਾ ਦੇ ਮਨ ਵਿੱਚ ਭਾ ਜਾਂਦੀ ਆ, ਪਰਮਾਤਮਾ ਦੇ ਮਨ ਨੂੰ ਚੰਗੀ ਲੱਗ ਜਾਂਦੀ ਆ। ਮਾਇਆ ਮੋਹਣੀ ਨੀਕਰੀਆ ਜੀਉ, ਕੂੜ ਮੁਠੀ ਕੂੜਿਆਰੇ। ਕਿਉ ਖੁੱਲੈ ਗਲ ਜੇਵੜੀਆਂ ਜੀਉ, ਬਿਨ ਗੁਰ ਅਤ ਪਿਆਰੇ। ਫਿਰ ਕਹਿੰਦੇ ਉਹ ਜੀਵ ਇਸਤਰੀ ਜਿਹਨੂੰ ਕਹਿੰਦੇ ਮਾਇਆ ਨੇ ਮੋਹ ਲਿਆ, ਕਹਿੰਦੇ ਉਹ ਨੀਕਰੀਆ, ਉਹ ਤੇ ਕਹਿੰਦੇ ਜਿੱਦਾਂ ਕਹਿੰਦੇ ਬੇਘਰ ਹੋ ਜਾਂਦੀ ਆ, ਆਪਣੇ ਹਿਰਦੇ ਘਰ ਦੇ ਵਿੱਚ ਨਹੀਂ ਠਹਿਰ ਸਕਦੀ, ਕਿਉਂਕਿ ਉਸ ਨੂੰ ਮਾਇਆ ਨੇ ਕਹਿੰਦੇ ਠੱਗ ਲਿਆ ਹੁੰਦਾ। ਫਿਰ ਕਹਿੰਦੇ ਬਿਨਾਂ ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਉਹਦੇ ਗਲ ਵਿੱਚੋਂ ਇਹ ਮਾਇਆ ਦੀਆਂ ਕਹਿੰਦੇ ਜੰਜੀਰਾਂ ਕਿਵੇਂ ਖੁੱਲ੍ਹ ਸਕਦੀਆਂ ਨੇ? ਮਤਲਬ ਕਿ ਗੁਰੂ ਦੀ ਸ਼ਰਨ ਆਉਣਾ ਹੀ ਪੈਣਾ। ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ, ਤਿਸ ਹੀ ਕਾ ਸੋ ਹੋਵੈ। ਪੁੰਨ ਦਾਨ ਅਨੇਕ ਨਾਵਣ, ਕਿਉ ਅੰਤਰ ਮਲ ਧੋਵੈ। ਕਹਿੰਦੇ ਕੋਈ ਜੀਵ ਕਿੰਨੇ ਵੀ ਕਹਿੰਦੇ ਪੁੰਨ ਦਾਨ ਕਰ ਲਵੇ, ਤੀਰਥ ਇਸ਼ਨਾਨ ਕਰ ਲਵੇ, ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹਦੇ ਅੰਦਰ ਦੀ ਵਿਕਾਰਾਂ ਦੀ ਮੈਲ ਧੋ ਨਹੀਂ ਹੁੰਦੀ। ਪਰ ਕਹਿੰਦੇ ਜੋ ਜੀਵ ਪਰਮਾਤਮਾ ਦੇ ਪ੍ਰੀਤ ਲੱਗ ਗਈ ਆ, ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਆ, ਜਿਸ ਜੀਵ ਨੇ ਪਰਮਾਤਮਾ ਨਾਲ ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰੀਤ ਪਾ ਲਈ ਆ, ਕਹਿੰਦੇ ਉਹ ਤਿਸ ਹੀ ਕਾਸਾ ਹੋਵੇ, ਕਹਿੰਦੇ ਉਹ ਪਰਮਾਤਮਾ ਵਰਗਾ ਹੀ ਹੋ ਜਾਂਦਾ। ਜਿਸ ਪਰਮਾਤਮਾ ਦਾ ਜੀਵ ਆ, ਉਹ ਪਰਮਾਤਮਾ ਵਰਗਾ ਹੀ ਹੋ ਜਾਂਦਾ, ਜਿਹਦੀ ਪ੍ਰੀਤ ਗੁਰੂ ਦੇ ਸ਼ਬਦ ਰਾਹੀਂ ਉਸ ਪਰਮਾਤਮਾ ਨਾਲ ਪੈ ਜਾਂਦੀ ਆ। ਨਾਮ ਬਿਨਾ ਗਤ ਕੋਇ ਨ ਪਾਵੈ, ਹਠ ਨਿਗ੍ਰਹਿ ਬੇਬਾਣੈ। ਨਾਨਕ ਸੱਚ ਘਰ ਸ਼ਬਦ ਸਿਆਪੈ, ਦੁਬਿਧਾ ਮਹਿਲ ਕੇ ਜਾਣੈ। ਕਹਿੰਦੇ ਜੇ ਕੋਈ ਹਠ ਕਰਮ ਕਰਕੇ ਜੰਗਲਾਂ ਦੇ ਵਿੱਚ ਬੜੇ ਜਪ ਤਪ ਕਰ ਰਿਹਾ, ਪਰ ਪਰਮਾਤਮਾ ਤੋਂ ਬਿਨਾਂ ਕਿਸੇ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਜੀਵ ਨੂੰ ਵੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਹੋ ਸਕਦੀ। ਕਹਿੰਦੇ ਨਾਨਕ ਸੱਚ ਘਰ ਸ਼ਬਦ ਸਿਆਪੈ, ਦੁਬਿਧਾ ਮਹਿਲ ਕੇ ਜਾਣੇ। ਕਹਿੰਦੇ ਪਰਮਾਤਮਾ ਦਾ ਜੋ ਦਰਬਾਰ ਆ, ਕਹਿੰਦੇ ਉਹਦੇ ਵਿੱਚ ਦੁਬਿਧਾ ਦੇ ਨਾਲ ਨਹੀਂ ਪਹੁੰਚਿਆ ਜਾ ਸਕਦਾ। ਨਾਨਕ ਜੀ ਕਹਿੰਦੇ ਨੇ ਸੱਚੇ ਦੇ ਘਰ ਜਾਣ ਦੇ ਲਈ ਗੁਰੂ ਦੇ ਸ਼ਬਦ ਦੇ ਨਾਲ ਜਾਣ ਪਛਾਣ ਪਰਮਾਤਮਾ ਨਾਲ ਪਾਉਣੀ ਪੈਣੀ ਆ, ਫੇਰ ਹੀ ਪਹੁੰਚਿਆ ਜਾ ਸਕਦਾ ਉਹਦੇ ਮਹਿਲ। ਤੇਰਾ ਨਾਮ ਸੱਚਾ ਜੀਉ, ਸ਼ਬਦ ਸੱਚਾ ਵਿਚਾਰੋ। ਤੇਰਾ ਮਹਿਲ ਸੱਚਾ ਜੀਉ, ਨਾਮ ਸੱਚਾ ਵਾਪਾਰੋ। ਕਹਿੰਦੇ ਹੇ ਪਰਮਾਤਮਾ ਜੀ, ਤੇਰਾ ਨਾਮ ਸਦਾ ਰਹਿਣ ਵਾਲਾ ਹੈ, ਤੇਰੇ ਸ਼ਬਦ ਦੀ ਵਿਚਾਰ ਅਟਲ ਹੈ। ਕਹਿੰਦੇ ਤੇਰਾ ਮਹਿਲ ਸਦਾ ਕਾਇਮ ਹੈ, ਤੇਰੇ ਨਾਮ ਦਾ ਵਪਾਰ ਹੀ ਸੱਚਾ ਹੈ। ਕਹਿੰਦੇ ਹੋਰ ਸਾਰੇ ਵਪਾਰ ਝੂਠੇ ਨੇ। ਨਾਮ ਕਾ ਵਾਪਾਰ ਮੀਠਾ, ਭਗਤ ਲਾਹਾ ਅਨਦਿਨੋ। ਤਿਸ ਬਾਝ ਵਖਰ ਕੋਇ ਨ ਸੂਝੈ, ਨਾਮ ਲੇਵੋ ਖਿਨ ਖਿਨੋ। ਕਹਿੰਦੇ ਹੇ ਪਰਮਾਤਮਾ ਜੀ, ਤੇਰੇ ਨਾਮ ਦਾ ਵਪਾਰ ਬਹੁਤ ਹੀ ਮਿੱਠਾ ਹੈ, ਬਹੁਤ ਹੀ ਸਵਾਦ ਦੇਣ ਵਾਲਾ ਹੈ। ਜਿਹੜੇ ਤੇਰੇ ਭਗਤ ਨੇ ਹਰ ਰੋਜ਼ ਇਸ ਦਾ ਲਾਹਾ ਲੈਂਦੇ ਨੇ, ਤੇਰੇ ਨਾਮ ਦਾ ਵਪਾਰ ਕਰਦੇ ਨੇ ਹਰ ਰੋਜ਼।
ਕਹਿੰਦੇ ਤੇਰੇ ਨਾਮ ਦੇ ਵਪਾਰ ਤੋਂ ਬਿਨਾਂ ਹੋਰ ਕੋਈ ਵਪਾਰ ਨਹੀਂ ਹੈ ਜਿਹਦਾ ਇੰਨਾ ਲਾਭ ਹੁੰਦਾ ਹੋਵੇ। ਕੋਈ ਕਹਿੰਦੇ ਸੁੱਝਦਾ ਨਹੀਂ ਹੈਗੇ ਵੀ ਉਹ ਕਿਹੜਾ ਵਪਾਰ ਆ ਜਿਹੜੇ ਤੇਰੇ ਨਾਮ ਤੋਂ ਉੱਪਰ ਹੋ ਸਕੇ। ਮਤਲਬ ਕਿ ਸਭ ਤੋਂ ਉੱਚਾ, ਸਭ ਤੋਂ ਚੰਗਾ, ਸਭ ਤੋਂ ਉੱਤਮ ਤੇਰੇ ਨਾਮ ਦਾ ਵਪਾਰ ਹੀ ਆ। ਕਹਿੰਦੇ ਇਹਦਾ ਲਾਹਾ ਲਓ, ਖਿਨ ਖਿਨ ਜਪੋ ਪਰਮਾਤਮਾ ਦਾ ਨਾਮ, ਪਲ ਪਲ ਜਪੋ। ਪਰਖ ਲੇਖਾ ਨਦਰ ਸਾਚੀ, ਕਰਮ ਪੂਰੈ ਪਾਇਆ। ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੈ ਸੱਚ ਪਾਇਆ। ਪਰਖ ਲੇਖਾ ਨਦਰ ਸਾਚੀ, ਕਰਮ ਪੂਰੈ ਪਾਇਆ। ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੈ ਸੱਚ ਪਾਇਆ। ਜੀਵ ਕਹਿੰਦਾ ਕਿ ਵੀ ਮੈਂ ਇਹ ਜੋ ਪਰਮਾਤਮਾ ਦੇ ਨਾਮ ਦਾ ਵਪਾਰ ਕਰਨਾ ਸ਼ੁਰੂ ਕੀਤਾ, ਕਹਿੰਦਾ ਇਹ ਕਹਿੰਦੇ ਵੀ ਸੁਣੀ ਸੁਣਾਈ ਗੱਲ ਨਹੀਂ, ਇਹਨੂੰ ਪਰਖਿਆ ਕਿ ਪਰਮਾਤਮਾ ਦੇ ਨਾਮ ਦਾ ਜਿਹੜਾ ਵਪਾਰ ਆ ਇਹ ਸਭ ਤੋਂ ਉੱਚਾ ਵਪਾਰ ਆ। ਕਹਿੰਦੇ ਇਹ ਮਿਲਿਆ ਕਿਹਦੇ ਰਾਹੀਂ ਆ? ਗੁਰੂ ਰਾਹੀਂ। ਚੰਗੀ ਕਿਸਮਤ ਨਾਲ ਕਿਰਪਾ ਕਰਕੇ ਗੁਰੂ ਰਾਹੀਂ ਹੀ ਮਿਲਿਆ। ਉਹਦੀ ਜਦੋਂ ਨਜ਼ਰ ਹੋਈ ਆ ਵੀ ਇਹ ਸਭ ਤੋਂ ਉੱਚਾ ਵਪਾਰ ਆ। ਨਾਨਕ ਜੀ ਕਹਿੰਦੇ ਨੇ ਨਾਮ ਮਹਾਰਸ ਮੀਠਾ। ਕਹਿੰਦੇ ਜੋ ਪਰਮਾਤਮਾ ਦਾ ਨਾਮ ਆ ਸਾਰੇ ਰਸਾਂ ਨਾਲੋਂ ਮਿੱਠਾ ਹੈ, ਪਰ ਪਾਇਆ ਜਾਂਦਾ ਗੁਰ ਪੂਰੇ ਸੱਚ ਪਾਇਆ। ਪੂਰੇ ਗੁਰੂ ਰਾਹੀਂ ਹੀ ਇਹ ਸੱਚਾ ਜੋ ਸਦਾ ਰਹਿਣ ਵਾਲਾ ਨਾਮ ਹੈ, ਅਟਲ ਹੈ, ਜੋ ਝੂਠਾ ਨਹੀਂ ਹੈ। ਦੁਨੀਆ ਦੇ ਹੋਰ ਪਦਾਰਥਾਂ ਵਾਂਗ ਨਾਮ ਰਸ ਸੱਚਾ, ਸਭ ਤੋਂ ਮਿੱਠਾ, ਮਹਾਰਸ ਕਹਿੰਦੇ, ਪਰ ਕਹਿੰਦੇ ਪੂਰੇ ਗੁਰੂ ਰਾਹੀਂ ਹੀ ਪਾਇਆ ਜਾਂਦਾ। ਨਾਨਕ ਜੀ ਕਹਿੰਦੇ ਇਹ ਕਹਿੰਦੇ ਜੋ ਸਭ ਤੋਂ ਉੱਤਮ, ਸਭ ਤੋਂ ਮਿੱਠਾ, ਸਦਾ ਰਹਿਣ ਵਾਲਾ ਪਰਮਾਤਮਾ ਦਾ ਨਾਮ ਪੂਰੇ ਗੁਰੂ ਰਾਹੀਂ ਹੀ ਪਾਇਆ ਜਾਂਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਆਪ ਦੀ ਇਸ ਅਣਜਾਣ ਬੱਚੀ ਤੋਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ ਦੇਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।